ਆ ਹਾਂਜੀ, ਇੱਕ ਨਾ ਇਹ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਿਹਾ, ਇਹ ਇੱਕ ਦੇਖੋ ਲੋਕਾਂ ਦੀ ਸਹੂਲਤ ਵਾਸਤੇ ਯਾਰ ਸਾਰਾ ਤਕਰੀਬਨ ਜੇਕਰ ਇੱਕ ਦਿਨ ਵੀ ਚਾਹੇ ਘੰਟਾ ਮੋਟਰ ਬੰਦ ਰਹਿ ਜੇ, ਲੋਕਾਂ ਨੇ ਨਾਸੀ ਧੂਆਂ ਆ ਜਾਂਦਾ ਹੈਗਾ। ਚਾਹੇ ਚਲੋ ਭਗਵਾਨ ਪੰਡਤ ਜੀ ਵੱਲੋਂ ਪਿੰਡ ਦੇ ਵਿੱਚ ਵੱਖ-ਵੱਖ ਥਾਵਾਂ ਸੂਇਆਂ ਦੇ ਉੱਤੇ ਇਹ ਜਿਹੜੀ ਕਿ ਸੁਵਿਧਾ ਉਹਨਾਂ ਵੱਲੋਂ ਇੱਕ ਦਾਨ ਪੁੰਨ ਦੇ ਨਾਂ ਤੇ ਕੀਤੀ ਹੋਈ ਆ। ਤਕਰੀਬਨ ਸਾਰਾ Bhadaur ਹੀ ਇਹਨਾਂ ਦਾ ਪਾਣੀ ਪੀਂਦਾ ਗਾ। ਜੇਕਰ ਗੱਲ ਕੀਤੀ ਜਾਵੇ ਹੁਣ ਮੁੱਦੇ ਦੀ ਗੱਲ ਇਹ ਆ ਗਈ ਆ, ਹੁਣ ਬਾਈ ਜੀ ਆਹ ਜਿਹੜਾ ਪਾਣੀ ਆ, ਇਹ ਪਾਣੀ ਕਿਤੋਂ ਲੀਕ ਨਹੀਂ ਹੁੰਦਾ, ਕਿਤੋਂ ਕੋਈ ਬਾਹਰੋਂ ਨਹੀਂ ਆਉਂਦਾ ਪਾਣੀ। ਇਹ ਪਤਾ ਕੀ ਕਰਦੇ ਆ, ਜਿਹੜੇ ਆਹ ਰੇਹੜੀਆਂ ਵਾਲੇ ਟੈਂਕੀਆਂ ਜਾਂ ਢੋਲੀਆਂ ਭਰਦੇ ਆਗੇ, ਉਹ ਪਾਈਪ ਲਾ ਲੈਂਦੇ ਹੈਗੇ। ਪਾਈਪ ਲਾ ਕੇ ਜਿਹੜੀ ਪਾਣੀ ਦੀ ਬਰਬਾਦੀ ਹੈਗੀ ਉਹ ਇਸ ਤਰ੍ਹਾਂ ਹੁੰਦੀ ਆ। ਦੇਖੋ ਛੱਪੜ ਲਾਇਆ ਪਿਆ ਹੈਗਾ ਇੱਥੇ ਆਹ ਥਾਂ ਦੇ ਉੱਤੇ, ਜਿੱਥੋਂ ਬੰਦਾ ਲੰਘ ਜਾਂਦਾ ਸੀਗਾ, ਹੁਣ ਦੂਰੋਂ ਆਉਣਾ ਪੈਣਾਗਾ। ਮੰਨ ਲਓ ਵੀ ਉਧਰ ਦੀ ਆਉਂਦਾ ਪੈਂਦਾ ਜਾਂ ਕਿ ਇੱਧਰ ਦੀ ਜਾਣਾ ਪੈਂਦਾ ਹੈਗਾ। ਆਹ ਦੇਖੋ ਇੰਨੇ ਪਾਣੀ ਦੀ ਬਰਬਾਦੀ, ਆਹ ਪੂਰਾ ਇੱਕ ਛੱਪੜ ਲੱਗਿਆ ਵਾ, ਪੂਰਾ ਇਹ ਚਰਗਲ ਬਣੀ ਪਈ ਆ ਵੀ ਇੱਥੋਂ ਦੀ ਕੋਈ ਲੰਘ ਨਹੀਂ ਸਕਦਾ। ਜੇ ਕੋਈ ਲੰਘਣ ਵੀ ਲੱਗੂਗਾ ਤਾਂ ਡਿੱਗ ਕੇ ਆਪਦਾ ਕੋਈ ਗੋਡਾ ਗਿੱਟਾ ਆਪਦਾ ਜ਼ਰੂਰ ਤੜਾਊਗਾ, ਕੋਈ ਉਹ ਗੋਡਾ ਗਿੱਟਾ ਜ਼ਰੂਰ ਤੜਾਊਗਾ ਇੱਥੇ ਕੋਈ। ਆਹ ਤੁਹਾਨੂੰ ਦਿਖਾ ਰਿਹਾਂਗੇ, ਆਹ ਦੇਖੋ ਆਹ ਸਾਰਾ ਹਾਲ ਨਾ ਆਹ ਇਸ ਤਰ੍ਹਾਂ ਦਾ ਹੈਗਾ। ਜੇ ਲੋਕਾਂ ਨੂੰ ਹੁਣ ਯਾਰ ਸੁਵਿਧਾ ਦੇਤੀ ਉਹਦੇ ਵਾਸਤੇ ਦੇਖੋ ਆ ਹੁਣ ਯਾਰ ਇੰਨਾ ਉਹਦਾ ਨਿਰਾਦਰ ਕਰਦੇ ਆਗੇ ਪਾਣੀ ਦਾ, ਪਾਣੀ ਦੀ ਬੇਪਰਵਾਹੀ। ਹੁਣ ਸਾਡੇ ਨਾਲ ਇੱਥੋਂ ਦੇ ਜਿਹੜੇ ਕਿ ਪ੍ਰਬੰਧਕ ਆ, ਚਲੋ ਇਹ ਵੀ ਇਹਨਾਂ ਕਰ ਰਹੇ ਆ, ਮੇਨਟੇਨ ਵੀ ਕਰ ਰਹੇ ਆਗੇ, ਤੇ ਅੜੇ ਸੜੇ ਜਦੋਂ ਵੀ ਕੋਈ ਦਿੱਕਤ ਆਉਂਦੀ ਹੈਗੀ ਉਹ ਵੀ ਉਹ ਚਲੋ ਮੌਕੇ ਤੇ ਹੱਲ ਕਰਦੇ ਲੋਕਾਂ ਦਾ, ਨਹੀਂ ਤਾਂ ਨਾਸੀ ਧੂੰਆਂ ਜੇ ਜੇ ਘੰਟਾ ਵੀ ਨਾ ਬੰਦ ਰਹੇ। ਮੈਂ ਬਿੰਦਰ ਕੀ ਕਹੋਗੇ ਜਿਹੜਾ ਜਿਹੜਾ ਅੱਜ ਦੇ ਹਾਲਾਤ ਦੇਖਿਆ ਗਿਆ?
ਹਾਲਾਤ ਇਹ ਆ ਜੀ, ਅਸੀਂ ਪਰੇਸ਼ਾਨ ਇਸ ਗੱਲ ਤੋਂ, ਪਰੇਸ਼ਾਨ ਇਸ ਗੱਲ ਤੋਂ ਆ ਵੀ ਜਦੋਂ ਕੋਈ ਇਹਨੂੰ ਦਿੱਕਤ ਆ ਜਾਂਦੀ ਹੈ ਉਦੋਂ ਇੱਥੇ ਕੋਈ ਨਹੀਂ ਆ ਕੇ ਖੜਦਾ, ਉਹ ਉੱਥੋਂ ਮੁੜਨ ਲੱਗ ਜਾਂਦੇ ਆ ਕਿ ਇੱਥੋਂ ਮੁੜ ਕੇ ਉੱਧਰ ਜਾਣ ਲੱਗ ਜਾਂਦੇ ਆ।
ਹੂੰ ਹੂੰ ਹੂੰ
ਸਭ ਤੋਂ ਵੱਡੀ ਸਮੱਸਿਆ ਜਿਹੜਾ ਟੈਂਕੀਆਂ 'ਚ ਪਾਣੀ ਲੈ ਕੇ ਜਾਂਦੇ ਆ।
ਹੂੰ
ਇੱਕ ਉਧਰੋਂ ਸੂਈ ਵਾਲੇ ਪਾਸੇ ਦਾ ਬੰਦਾ, ਧਾਰ ਵਾਲੇ ਪੁਲ ਦਾ ਬੰਦਾ ਇੱਥੋਂ ਲੈ ਕੇ ਜਾਂਦਾ ਹੈ।
ਹੂੰ
ਦੂਜੀ ਗੱਲ ਅਸੀਂ ਇੱਕ ਬੇਨਤੀ ਕਰਦੇ ਹਾਂ ਹਰਿਆਵਲ ਲਹਿਰ ਨੂੰ ਵੀ ਜਿਹੜੀ ਸਾਡੀ ਗਿਣਤੀ ਇੱਥੇ ਬਿੰਦਰ ਬਾਈ ਖੜਾ ਹੈ, ਇੱਕ ਬਾਈ ਉਹ ਖੜਾ ਹੈ ਜੀ, ਚਾਰ ਪੰਜ ਜਣੇ ਹੀ ਰਹਿ ਜਾਂਦੇ ਇੱਥੇ ਤੇ ਉਹ ਗਲ ਪੈਂਦੇ ਆ, ਨਸ਼ਾ ਪੱਤਾ ਵੀ ਕਰਦੇ ਆ, ਉਹ ਗਲ ਪੈਂਦੇ ਆ।
ਹੂੰ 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 ਹੂੰ
ਬੇਨਤੀ ਮੈਂ ਇਹ ਕਰਦਾ ਵੀ ਜਿਹੜੀ ਹਰਿਆਵਲ ਲਹਿਰ ਹੈ ਇਹਦਾ Bhadaur ਦੇ ਵਿੱਚ ਬਹੁਤ ਵਧੀਆ ਸਹਿਯੋਗ ਹੈ, ਬਹੁਤ ਵਧੀਆ ਕੰਮ ਕਰ ਰਹੇ ਆ।
ਹੂੰ ਹੂੰ
ਹੱਥ ਜੋੜ ਕੇ ਬੇਨਤੀ ਹੈ ਵੀ ਸਾਡੇ ਨਾਲ ਉਹ ਇੱਧਰ ਕਨਵਰਟ ਹੋਣ, ਸਾਡਾ ਸਾਥ ਦੇਣ। ਕਿਉਂ ਬਿੰਦਰ ਜੀ?
ਹੂੰ ਹੂੰ
ਸਾਡਾ ਸਾਥ ਦੇਣ, ਜੋ ਸਾਡਾ ਸਹਿਯੋਗ ਉਹ ਤਾਂ ਅਸੀਂ ਕਰੀ ਜਾਣਾ।
ਹੂੰ
ਸਾਡੇ ਨਾਲ ਗਰੁੱਪ ਬਣਾ ਕੇ ਸਾਡੇ ਨਾਲ ਸਾਥ ਦੇਣ। ਇੱਥੇ ਜੇ ਕਿਸੇ ਨੂੰ ਕੁਝ ਕਹਿੰਦੇ ਆ ਮਾਤਰ ਇਕੱਲਾ ਕਿਹੜਾ ਬੰਦਾ ਗਲ ਪੈਂਦੇ ਆ ਇਹ।
ਹੂੰ।
ਸੋ ਮੇਰੀ ਬੇਨਤੀ ਇਹ ਆ ਵੀ ਜਿਹੜੇ ਤਾਂ ਪਾਣੀ ਲੈ ਕੇ ਜਾਂਦੇ ਆ ਭਰਾ Bhadaur ਦੇ ਚੰਡੀਗੜ੍ਹ।